ਆਪਣੇ YouTube channel ਖੇਤੀਬਾੜੀupdate ਉੱਪਰ ਸਾਰੇ ਕਿਸਾਨ ਭਰਾਵਾਂ ਦਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ ਆਪਣੀ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਪਿਛਲੇ ਕਈ ਦਿਨਾਂ ਤੋਂ ਬਾਸਮਤੀ ਤੇ ਮੁੱਛਲ ਦੇ ਰੇਟ ਆ ਜਿਹੜੇ ਐਵਰੇਜ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਬੱਤੀ ਸੌ ਦੇ ਵਿਚਕਾਰ ਚੱਲ ਰਹੇ ਨੇ, ਹੋ ਸਕਦਾ ਕਿਤੇ ਪੈਂਤੀ ਸੌ ਵੀ ਹੋਵੇ, ਕਿਉਂਕਿ ਹੁਣ ਪਿਛਲੇ ਕਈ ਦਿਨਾਂ ਤੋਂ ਇੱਕ ਹਫ਼ਤੇ ਦੇ ਕਰੀਬ ਜਿਹੜੇ ਰੇਟ ਇਹਨਾਂ ਦੇ ਦੋਨਾਂ ਵੈਰਾਈਟੀਆਂ ਦੇ ਉਹ ਰੁਕੇ ਹੋਏ ਨੇ। ਇਹਦਾ ਜਿਹੜਾ ਰੁਕਣ ਦਾ ਕਾਰਨ ਆ ਉਹ ਹੈਗਾ ਸਭ ਤੋਂ ਪਹਿਲਾਂ ਤਾਂ ਇੱਕ ਜਿਵੇਂ ਪਰਮਲ ਝੋਨਾ, ਇਹ ਹੁਣ ਮੰਡੀਆਂ ਦੇ ਵਿੱਚ ਪੰਜਾਬ ਦੇ ਵਿੱਚ ਖਾਸ ਕਰਕੇ ਜ਼ਿਆਦਾ ਆਉਣ ਲੱਗ ਗਿਆ ਮੰਡੀਆਂ ਦੇ ਵਿੱਚ। ਦੂਜੇ ਨੰਬਰ 'ਤੇ ਜਿਹੜੀ ਪੀ ਆਰ ਦੀਆਂ ਕਿਸਮਾਂ ਨੇ ਉਹ ਵੀ ਕਿਸਾਨ ਭਰਾਵਾਂ ਨੇ ਵੱਢਣੀਆਂ ਸ਼ੁਰੂ ਕਰ ਦਿੱਤੀਆਂ ਨੇ, ਉਹ ਵੀ ਲਗਾਤਾਰ ਆਉਣ ਦੇ ਕਾਰਨ ਮੰਡੀ ਦੇ ਵਿੱਚ ਜ਼ਿਆਦਾ ਜਾਮ ਲੱਗੀ ਜਾਂਦਾ, ਉਹਦੇ ਕਰਕੇ ਕਿਸਾਨ ਭਰਾਵਾਂ ਵੱਲੋਂ ਵੀ ਬਾਸਮਤੀ ਰੋਕੀ ਗਈ ਆ ਅਤੇ ਬੋਲੀਆਂ ਵੀ ਉਹਦੀਆਂ ਘੱਟ ਹੋ ਰਹੀਆਂ ਨੇਗੀਆਂ। ਆੜ੍ਹਤੀ ਭਰਾ ਵੀ ਘੱਟ ਖਰੀਦ ਰਹੇ ਨੇ ਕਿਉਂਕਿ ਪਰਮਲ ਝੋਨਾ ਅਤੇ ਪੀ ਆਰ ਕਿਸਮਾਂ ਮੰਡੀ ਦੇ ਵਿੱਚ ਜ਼ਿਆਦਾ ਹੋਣ ਕਰਕੇ ਉਹਨਾਂ ਦੀ ਬੋਲੀ ਹਾਲੇ ਚੰਗੀ ਤਰ੍ਹਾਂ ਨਹੀਂ ਲੱਗ ਰਹੀ। ਬਾਸਮਤੀ ਦੇ ਵੱਲ ਅਤੇ ਮੁੱਛਲ ਵੱਲ ਆੜ੍ਹਤੀ ਅਤੇ ਵਪਾਰੀ ਘੱਟ ਧਿਆਨ ਦੇ ਰਹੇ ਨੇ ਹਜੇ, ਕਿਉਂਕਿ ਪਰਮਲ ਝੋਨਾ ਜ਼ਿਆਦਾ ਖਰੀਦ ਰਹੇ ਨੇ ਰਹੇ ਨੇਗੇ ਅਤੇ ਪੀ ਆਰ ਦੀਆਂ ਕਿਸਮਾਂ ਖਰੀਦ ਰਹੇ ਨੇ। ਹੋ ਸਕਦਾ ਵੀ ਆਉਣ ਵਾਲੇ ਪੰਜ ਸੱਤ ਸੱਤ ਦਿਨਾਂ ਤੱਕ ਜਿਹੜਾ ਰੇਟ ਆ ਬਾਸਮਤੀ ਅਤੇ ਮੁੱਛਲ ਦਾ ਕੁਛ ਨਾ ਕੁਛ ਵਧਣ ਨੂੰ ਮਿਲੇ, ਆਪਾਂ ਨੂੰ ਦੇਖੇ ਦਿਖੇ। ਅਤੇ ਹੁਣ ਜੇ ਆਪਾਂ ਐਵਰੇਜ ਦੀ ਗੱਲ ਕਰੀਏ ਤਾਂ ਜਿਹੜਾ ਪਿਛਲੇ ਇੱਕ ਹਫ਼ਤੇ ਤੋਂ ਹੁਣ ਤੱਕ ਦਾ ਐਵਰੇਜ ਰੇਟ ਆ ਸਾਰੀਆਂ ਵੈਰਾਈਟੀਆਂ ਦਾ, ਜਿਵੇਂ ਕਿ ਪੰਦਰਾਂ ਸੌ ਲਾ ਨੌ ਲਾ ਲਓ ਤੁਸੀਂ, ਉਹਦਾ ਰੇਟ ਆ ਜਿਹੜਾ ਉਨੱਤੀ ਸੌ ਤੋਂ ਲੈ ਕੇ ਬੱਤੀ ਸੌ ਦੇ ਵਿਚਕਾਰ ਪੰਜਾਬ ਅਤੇ ਹਰਿਆਣਾ ਦੀਆਂ ਮੰਡੀਆਂ ਦੇ ਵਿੱਚ ਟੋਟਲ ਆ ਜਿਹੜਾ ਵਿਕ ਰਿਹਾ ਹੈਗਾ। ਇਸ ਤੋਂ ਅੱਗੇ ਸਤਾਰਾਂ ਅਠਾਰਾਂ ਦੀ ਗੱਲ ਕਰ ਲਈਏ, ਉਹਦਾ ਜਿਹੜਾ ਹੁਣ ਤੱਕ ਦਾ ਰੇਟ ਆ ਪਿਛਲੇ ਇੱਕ ਹਫ਼ਤੇ ਤੋਂ ਲੈ ਕੇ ਐਵਰੇਜ ਰੇਟ ਆ ਜਿਹੜਾ ਉਹ ਵੀ ਤਿੰਨ ਹਜ਼ਾਰ ਤੋਂ ਲੈ ਕੇ ਤੇਤੀ ਸੌ ਚੌਂਤੀ ਸੌ ਦੇ ਵਿਚਕਾਰ ਵਿਕ ਰਹੀ ਹੈਗੀ ਪੰਜਾਬ ਅਤੇ ਹਰਿਆਣੇ ਦੀਆਂ ਮੰਡੀਆਂ ਦੇ ਵਿੱਚ। ਇਸ ਤੋਂ ਅੱਗੇ ਅਠਾਰਾਂ ਸੰਤਾਲੀ ਦੀ ਗੱਲ ਕਰਦੇ ਹਾਂ, ਇਹਦਾ ਵੀ ਜਿਹੜਾ ਐਵਰੇਜ ਰੇਟ ਆ ਪਿਛਲੇ ਹਫ਼ਤੇ ਦਾ ਉਹ ਹੁਣ ਤੱਕ ਦਾ ਹੈਗਾ ਪੱਚੀ ਸੌ ਤੋਂ ਲੈ ਕੇ ਅਠਾਈ ਉਨੱਤੀ ਸੌ ਦੇ ਵਿਚਕਾਰ ਐਵਰੇਜ ਰੇਟ ਜਿਹੜਾ ਇਹਨਾਂ ਦਾ ਚੱਲ ਰਿਹਾ ਹੈਗਾ। ਇਹਦੇ ਵਿੱਚ ਵਿੱਚ ਇਹ ਵਿਕ ਰਹੀਆਂ ਨੇਗੀਆਂ, ਕਿਸੇ ਦਾ ਅਠਾਈ ਸੌ, ਕਿਸੇ ਦਾ ਪੱਚੀ ਸੌ ਵੀ ਲੱਗਦਾ। ਇਸ ਤੋਂ ਅੱਗੇ ਮੁੱਛਲ ਦੀ ਜੇ ਗੱਲ ਕਰੀਏ ਚੌਦਾਂ ਸੌ ਇੱਕ, ਉਹ ਵੀ ਬੱਤੀ ਸੌ ਤੋਂ ਲੈ ਕੇ ਪੈਂਤੀ ਸੌ ਦੇ ਵਿਚਕਾਰ ਹੀ ਐਵਰੇਜ ਰੇਟ ਉਹਨਾਂ ਦਾ ਚੱਲ ਰਿਹਾ ਹੁਣ ਤੱਕ। ਇਸ ਤੋਂ ਅੱਗੇ ਸੋਲਾਂ ਬਾਨਵੇਂ ਦੀ ਗੱਲ ਕਰੀਏ, ਉਹਨਾਂ ਉਹਦਾ ਵੀ ਰੇਟ ਆ ਜਿਹੜਾ ਹੁਣ ਤੱਕ ਦਾ ਤਿੰਨ ਹਜ਼ਾਰ ਤੋਂ ਲੈ ਕੇ ਤੇਤੀ ਸੌ ਦੇ ਵਿਚਕਾਰ ਹੀ ਵਿਕ ਰਹੀ ਆ ਉਹ। ਇਸ ਤੋਂ ਅੱਗੇ ਅਠਾਰਾਂ ਪਚਾਸੀ ਦੀ ਗੱਲ ਕਰਦੇ ਹਾਂ, ਉਹਦਾ ਵੀ ਰੇਟ ਆ ਜਿਹੜਾ ਸ਼ੁਰੂਆਤੀ ਰੇਟ ਤਾਂ ਸੀਗਾ ਪੈਂਤੀ ਛੱਤੀ ਸੌ, ਕਿਤੇ ਅਠੱਤੀ ਸੌ ਵੀ ਵਿਕੀ ਆ ਉਹ, ਤਾਂ ਹੁਣ ਜਿਹੜਾ ਐਵਰੇਜ ਰੇਟ ਆ ਉਹਦਾ ਉੱਥੇ ਹੀ ਰੁਕ ਗਿਆ, ਉਹ ਹੈਗਾ ਤੇਤੀ ਸੌ ਤੋਂ ਲੈ ਕੇ ਪੈਂਤੀ ਸੌ ਦੇ ਵਿਚਕਾਰ ਹੀ ਉਹ ਵਿਕ ਰਹੀ ਹੈਗੀ। ਬਾਕੀ ਹੋ ਸਕਦਾ ਕਿਸੇ ਵੈਰਾਈਟੀ ਦਾ ਜਿਹੜਾ ਦਾਣੇ ਦੀ ਕੁਆਲਿਟੀ ਵਧੀਆ ਹੁੰਦੀ ਆ ਜਾਂ ਵਜ਼ਨਦਾਰ ਹੁੰਦਾ ਦਾਣਾ, ਉਹਨਾਂ ਦਾ ਰੇਟ ਆ ਜਿਹੜਾ ਕਿਸੇ ਵੀ ਵੈਰਾਈਟੀ ਦਾ ਲਾ ਲਓ ਵੀ ਤੁਸੀਂ, ਉਹ ਹੋ ਸਕਦਾ ਵੀ ਦੂਜੀਆਂ ਨਾਲੋਂ ਦੋ ਤਿੰਨ ਸੌ ਰੁਪਇਆ ਪ੍ਰਤੀ ਕੁਇੰਟਲ ਦੇ ਨਾਲ ਵੱਧ ਵਿਕੇ ਉਹ, ਕਿਉਂਕਿ ਉਹਦੀ ਦਾ ਦਾਣੇ ਦੀ ਕੁਆਲਿਟੀ ਚੰਗੀ ਹੋਣ ਦੇ ਕਾਰਨ ਐਟੋਮੈਟਿਕ ਹੀ ਰੇਟ ਵੱਧਦਾ ਉਹਦਾ। ਬਾਕੀ ਹਾਲੇ ਕਿਸਾਨ ਭਰਾਵਾਂ ਨੇ ਘਰਾਂ ਦੇ ਵਿੱਚ ਵੀ ਬਾਸਮਤੀਆਂ ਰੋਕੀਆਂ ਹੋਈਆਂ ਨੇ, ਚੰਗੀ ਕੁਆਲਿਟੀ ਦੀਆਂ ਨੇ ਜਿਹੜੀਆਂ, ਉਹ ਬਾਅਦ ਦੇ ਵਿੱਚ ਲਿਆਉਣੀ ਸ਼ੁਰੂ ਕਰਨਗੇ। ਹੋ ਸਕਦਾ ਵੀ ਹਫ਼ਤੇ ਦਸ ਦਿਨਾਂ ਤੱਕ ਰੇਟਾਂ ਦੀ ਜਿਹੜੀ ਵਧਣ ਦੀ ਉਮੀਦ ਆ ਗਈ ਵੀ ਵੱਧ ਸਕਦੇ ਨੇਗੇ, ਕਿਉਂਕਿ ਜਿਹੜੇ ਪਹਿਲਾਂ ਘੱਟ ਝਾੜ ਵਾਲੇ ਸੀਗੇ ਜਾਂ ਵਜ਼ਨਦਾਰ ਘੱਟ ਸੀ ਦਾਣੇ, ਘੱਟ ਕੁਆਲਿਟੀ ਵਾਲੀ ਸੀਗੀ ਵੈਰਾਈਟੀਆਂ, ਉਹ ਕਿਸਾਨ ਭਰਾ ਤਕਰੀਬਨ ਵੇਚ ਚੁੱਕੇ ਨੇ। ਚੰਗੀਆਂ ਕੁਆਲਿਟੀਆਂ ਸੀ ਜਿਹੜੀਆਂ ਦਾਣੇ ਵਜ਼ਨਦਾਰ ਦਾਣੇ ਵਾਲੀਆਂ, ਉਹ ਸਾਂਭੀ ਬੈਠੇ ਨੇ ਕਿਸਾਨ ਭਰਾ ਵੀ ਘਰਾਂ ਦੇ ਵਿੱਚ।
ਜਿਨ੍ਹਾਂ ਦੇ ਕੋਲੇ ਜਗ੍ਹਾ ਹੈਗੀ ਆ ਜਿੰਨੀ ਕੁ ਵੀ, ਹੋ ਸਕਦਾ ਵੀ ਰੇਟ ਵਧੇ ਆਉਣ ਵਾਲੇ ਸਮੇਂ ਦੇ ਵਿੱਚ। ਪਰ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਅੱਜ ਦੀ ਵਿੱਚ ਜਿਹੜੇ ਐਵਰੇਜ ਰੇਟ ਆ ਟੋਟਲ ਵੈਰਾਈਟੀਆਂ ਦੇ, ਉਹ ਦੱਸੇ ਨੇ। ਇਹ ਨਹੀਂ ਹੈਗਾ ਵੀ ਜਿਵੇਂ ਹੁਣ ਆਪਾਂ ਪੱਚੀ ਸੌ ਕਹਿ ਤਾ ਤਾਂ ਉਹ ਵੀ ਪੱਚੀ ਸੌ ਨੂੰ ਵਿਕੀਆਂ ਨੇ, ਜਾਂ ਆਪਾਂ ਤੇਤੀ ਸੌ ਕਹਿ ਤਾ ਤਾਂ ਸਾਰੀਆਂ ਤੇਤੀ ਸੌ ਨੂੰ ਵਿਕੀਆਂ ਨੇ। ਆਪਾਂ ਦਰਮਿਆਨੇ ਜਿਹੜੇ ਐਵਰੇਜ ਰੇਟ ਨੇ ਇਹਨਾਂ ਦੇ, ਉਹ ਦੱਸਤੇ ਤੁਹਾਨੂੰ ਵੀਡੀਓ ਦੇ ਵਿੱਚ। ਬਾਕੀ ਆਉਣ ਵਾਲੀ ਵੀਡੀਓ ਦੇ ਵਿੱਚ, ਅਗਲੀ ਵੀਡੀਓ 'ਚ ਆਪਾਂ ਫੇਰ ਤੁਹਾਨੂੰ ਇਸੇ ਤਰ੍ਹਾਂ ਹੀ ਬਾਸਮਤੀ ਦੇ ਜਿਹੜੀ ਨਵੇਂ ਰੇਟਾਂ ਦੀ ਅਪਡੇਟ ਆ, ਉਹ ਵੀ ਦੱਸਾਂਗੇ ਜ਼ਰੂਰ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ ਵੀਡੀਓ ਦੇਖਣ ਲਈ।